ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਕਰੋ ਚੈੱਕ ਬੁੱਝੋ ਅੱਜ ਕੀ ਬਣਾਉਣ ਲੱਗੇ ਹਾਂ। ਅੱਜ ਬਣਾਉਣ ਲੱਗੇ ਆ ਦਮ ਆਲੂ, ਵਿੱਚ ਪਾ ਕੇ ਨਿਊਟਰੀ ਤੇ ਆਲੂਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ ਅੱਜ। ਉਬਾਲ ਕੇ ਆਲੂ ਤੇ ਨਿਊਟਰੀ ਪਾਉਣੀ ਵਿੱਚ। ਤੇ ਬਾਕੀ ਤੁਹਾਨੂੰ ਮੰਮੀ ਦੱਸਣਗੇ ਕੀ ਕੀ ਪੈਣਾ ਵਿੱਚ। ਮੰਮੀ, ਕੀ ਕੀ ਪੈਣਾ ਵਿੱਚ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਲੂਆਂ ਦੀ ਤੇ ਨਿਊਟਰੀ ਦੀ ਸਬਜ਼ੀ। ਤੇ ਇਹਦੇ ਵਿੱਚ ਆਪਾਂ ਆਲੂ ਲਏ ਆ, ਆਲੂ ਲਏ ਆਪਾਂ ਅੱਧਾ ਕਿਲੋ ਤੇ ਇਹਨੂੰ ਉਬਾਲ ਲਿਆ ਤੇ ਇਹਨੂੰ ਇਸ ਤਰ੍ਹਾਂ ਕੱਟ ਲਿਆ ਪੀਸਾਂ ਦੇ ਵਿੱਚ ਤੇ ਦੋ ਆਲੂ ਜਿਹੜੇ ਉਹ ਆਪਾਂ ਮੈਸ਼ ਕਰਕੇ ਵਿੱਚ ਰੱਖ ਲਏ ਆ, ਕਿਉਂਕਿ ਉਹਦੇ ਨਾਲ ਰਸਾ ਜਿਹੜਾ ਉਹ ਸੰਘਣਾ ਬਣਦਾ ਆ। ਟਮਾਟਰ ਦੋ ਲਏ ਆ ਤੇ ਹਰੀਆਂ ਮਿਰਚਾਂ ਲਈਆਂ ਦੋ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਨਿਊਟਰੀ ਲਈ ਆਪਾਂ 50 ਗ੍ਰਾਮ ਤੇ ਇਹਨਾਂ ਨੂੰ ਭਿਉਂ ਲਿਆ ਆਪਾਂ, ਕਿਉਂਕਿ ਭਿਉਣ ਦੇ ਨਾਲ ਨਿਊਟਰੀ ਜਿਹੜੀ ਉਹ ਨਰਮ ਹੋ ਜਾਂਦੀ ਆ ਤੇ ਜਲਦੀ ਸਬਜ਼ੀ ਬਣ ਜਾਂਦੀ ਆ। ਤੇ ਆਹ ਆਪਾਂ ਪਿਆਜ਼ ਲਏ ਚਾਰ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਵਾ। ਤੇ ਆਹ ਵਾ ਆਪਣਾ ਨਿਊਟਰੀ ਮਸਾਲਾ, ਬਾਕੀ ਆਪਾਂ ਮਿਰਚ ਮਸਾਲੇ ਪਾਵਾਂਗੇ। ਤੇ ਹੁਣ ਕੜਾਹੀ ਆਪਾਂ ਉੱਪਰ ਰੱਖਾਂਗੇ ਤੇ ਸਬਜ਼ੀ ਦੀ ਤਿਆਰੀ ਕਰਦੇ ਹਾਂ।
ਲੋ ਜੀ, ਉੱਤੇ ਰੱਖਤੀ ਹੈ ਕੜਾਹੀ। ਹੁਣ ਪਾਣੀ ਸੁੱਕ ਗਿਆ ਕੜਾਹੀ ਚੋਂ। ਪਹਿਲਾਂ ਕੜਾਹੀ ਦੇ ਵਿੱਚ ਚੰਗੀ ਤਰ੍ਹਾਂ ਪਾਣੀ ਸੁਕਾ ਲਿਆ ਕਰੋ, ਕਿਉਂਕਿ ਵਿੱਚ ਗਿੱਲੀ ਕੜਾਹੀ 'ਚ ਤੇਲ ਪਾ ਦਈਏ ਫਿਰ ਛਿੱਟਾਂ ਪੈਂਦੀਆਂ, ਤੜਕ ਤੜਕ ਦੀ ਆਵਾਜ਼ ਆਉਣ ਲੱਗ ਪੈਂਦੀ। ਇਸ ਕਰਕੇ ਪਹਿਲਾਂ ਕੜਾਹੀ ਸੁਕਾ ਕੇ ਤੇ ਮੁੜ ਕੇ ਫਿਰ ਤੇਲ ਪਾਉਣਾ। ਹੁਣ ਅਸੀਂ ਤੇਲ ਪਾਉਂਦੇ ਆ। ਮੰਮੀ, ਕਿੰਨਾ ਪਾਉਣਾ ਤੇਲ?
ਤੇਲ ਆਪਾਂ ਇੱਕ ਕੜਛੀ ਪਾਵਾਂਗੇ, ਕਿਉਂਕਿ ਸਬਜ਼ੀ ਸਾਡੀ ਅੱਧਾ ਕਿਲੋ ਆਲੂ ਆ ਤੇ 50 ਗ੍ਰਾਮ ਨਿਊਟਰੀ ਆ, ਤੇ ਉਹਦੇ ਹਿਸਾਬ ਨਾਲ ਆਪਾਂ ਤੇਲ ਪਾਵਾਂਗੇ। ਤੇਲ ਆਪਾਂ ਇੱਕ ਕੜਛੀ ਪਾਤਾ, ਥੋੜਾ ਜਿਹਾ ਪਾ ਦਈਏ ਨਾ।
ਜੀਰਾ ਵੀ ਪਾਉਣਾ ਇਹ 'ਚ?
ਤੇਲ ਨੂੰ ਆਪਾਂ ਗਰਮ ਹੋਣ ਦਿੰਦੇ ਹਾਂ ਤੇ ਚੰਗੀ ਤਰ੍ਹਾਂ ਤੇਲ ਗਰਮ ਹੋਊਗਾ ਤੇ ਫਿਰ ਜਿਹੜਾ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਭੁੱਜਦਾ ਵਾ।
ਹੁਣ ਤੇਲ ਗਰਮ ਹੋ ਜਾਊਗਾ ਨਾ, ਫਿਰ ਚੰਗੀ ਤਰ੍ਹਾਂ ਮਸਾਲਾ ਜਿਹੜਾ ਭੁੱਜ ਜਾਂਦਾ। ਜੇ ਠੰਡੇ ਤੇਲ 'ਤੇ ਪਾ ਦਈਏ ਫਿਰ ਮਸਾਲਾ ਨਹੀਂ ਭੁੱਜਦਾ। ਹੁਣ ਤੇਲ ਗਰਮ ਹੋਣ ਦਿੰਦੇ, ਹੁਣ ਵਿੱਚ ਜੀਰਾ ਪਾ ਦਿੰਦੇ।
ਲਓ ਜੀ, ਅੱਧਾ ਚਮਚਾ ਆਪਾਂ ਜੀਰਾ ਪਾ ਦਾਂਗੇ ਤੇ ਹੁਣ ਪਾਵਾਂਗੇ ਵਿੱਚ ਪਿਆਜ਼ ਜਿਹੜੇ ਆਪਾਂ ਬਰੀਕ ਬਰੀਕ ਕੱਟੇ ਸੀ, ਉਹ ਪਿਆਜ਼ ਪਾ ਦਿੰਦੇ ਵਿੱਚ।
ਥੋੜਾ ਪਿੱਛੇ ਹੋ ਜਾਣਾ ਪਿਆਜ਼ ਪਾਉਣ ਲੱਗਿਆ, ਕਿਉਂਕਿ ਛਿੱਟਾਂ ਪੈਂਦੀਆਂ ਤੇ ਆਪਣੀ ਸੇਫਟੀ ਰੱਖਣੀ ਪੂਰੀ।
ਪਿਆਜ਼ ਨੂੰ ਆਪਾਂ ਜਿਹੜਾ ਵਾ ਉਹ ਭੁੰਨਾਂਗੇ ਤੇ ਅੱਗ ਨੂੰ ਆਪਾਂ ਕਰ ਦਿੰਦੇ ਆ ਘੱਟ ਥੋੜਾ ਜਿਹਾ।
ਆਹ ਮਸਾਲੇ ਮਿਲਦੇ ਆ, ਮਸਾਲੇ ਵਿੱਚ ਪਾਵਾਂਗੇ ਹੁਣ।
ਤੇ ਹੁਣ ਆਪਾਂ ਅੱਧਾ ਚਮਚਾ ਪਾ ਦਿੰਦੇ ਨਮਕ ਦਾ, ਕਿਉਂਕਿ ਨਮਕ ਪਾਉਣ ਨਾਲ ਪਿਆਜ਼ ਜਿਹੜਾ ਵਾ ਉਹ ਨਰਮ ਹੋ ਜਾਂਦਾ ਵਾ ਤੇ ਇੱਕ ਜਲਦੀ ਜਿਹੜੇ ਆ ਉਹ ਮਤਲਬ ਕਿ ਪਿਆਜ਼ ਦੇ ਤੇ ਰੰਗਤ ਜਿਹੀ ਆ ਜਾਂਦੀ ਆ।
ਗੰਢੇ ਗਏ ਆ ਭੁੱਜ ਤੇ ਹੁਣ ਵਿੱਚ ਟਮਾਟਰ ਪਾਵਾਂਗੇ। ਤੇ ਤਾਂ ਛੇਤੀ ਭੁੱਜ ਗਏ, ਵਿੱਚ ਲੂਣ ਪਾਤਾ ਸੀ ਨਾ, ਤਾਂ ਕਰਕੇ ਮਿੰਟੋ ਮਿੰਟ ਭੁੱਜ ਗਏ ਆ।
ਇਸ ਤਰ੍ਹਾਂ ਦੇ ਰੱਖਣੇ ਆ, ਬਹੁਤੇ ਸਾੜਨੇ ਨਹੀਂ ਗੇ ਤੇ ਵਧੀਆ ਭੁੱਜਦੇ ਆ ਗੋਲਡਨ। ਤੇ ਹੁਣ ਆਪਾਂ ਜਿਹੜੇ ਟਮਾਟਰ ਤੇ ਹਰੀਆਂ ਮਿਰਚਾਂ ਸੀ ਨਾ, ਉਹ ਪਾ ਦਾਂਗੇ ਵਿੱਚ ਆਪਾਂ।
ਨਿਊਟਰੀ ਬਾਅਦ ਚ ਪਾਉਣੀ ਆ?
ਨਿਊਟਰੀ ਹੁਣ ਟਮਾਟਰ ਭੁੱਜਦੇ ਆ ਨਾ, ਮਸਾਲਾ ਪਾ ਦਾਂਗੇ, ਪਹਿਲਾਂ ਨਿਊਟਰੀ ਪਾਵਾਂਗੇ, ਫਿਰ ਆਲੂ ਪਾਵਾਂਗੇ।
ਟਮਾਟਰ ਗੰਢੇ ਭੁੱਜ ਗਏ ਆ ਤੇ ਹੁਣ ਮਸਾਲੇ ਪਾਵਾਂਗੇ ਵਿੱਚ। ਸਭ ਤੋਂ ਪਹਿਲਾਂ ਕੀ ਪਾਉਣਾ ਮੰਮੀ?
ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਹਲਦੀ ਪਾਊਡਰ। ਲਓ ਜੀ, ਅੱਧਾ ਚਮਚਾ ਪਾਤਾ ਆਪਾਂ ਹਲਦੀ ਪਾਊਡਰ ਦਾ। ਅੱਧਾ ਚਮਚਾ ਪਾਤਾ ਆਪਾਂ ਗਰਮ ਮਸਾਲੇ ਦਾ। ਥੋੜੀ ਜਿਹੀ ਚਮਚੇ ਦਾ ਚੌਥਾ ਹਿੱਸਾ ਆਪਾਂ ਪਾਇਆ ਵਾ ਲਾਲ ਮਿਰਚ ਦਾ, ਕਿਉਂਕਿ ਆਪਾਂ ਹਰੀਆਂ ਮਿਰਚਾਂ ਦੋ ਪਹਿਲਾਂ ਪਾਈਆਂ। ਤੇ ਨਮਕ ਪਹਿਲਾਂ ਆਪਾਂ ਪਾਤਾ ਸੀ। ਤੇ ਆਹ ਜਿਹੜੀ ਨਿਊਟਰੀ ਮਸਾਲਾ ਵਾ, ਇਹ ਥੋੜਾ ਜਿਹਾ ਪਾ ਦਾਂਗੇ, ਚਮਚੇ ਦਾ ਚੌਥਾ ਹਿੱਸਾ। ਇਹਦੇ ਨਾਲ ਕੀ ਹੁੰਦਾ ਕਿ ਸਬਜ਼ੀ ਦਾ ਬਹੁਤ ਵਧੀਆ ਹੀ ਨਾ ਸਵਾਦ ਆਉਂਦਾ।
ਖੱਟਾ ਮਿੱਠਾ ਟੇਸਟ ਹੁੰਦਾ, ਅਨਾਰਦਾਨਾ ਹੁੰਦਾ ਨਾ ਇਹ 'ਚ ਥੋੜਾ ਜਿਹਾ। ਕਿਉਂਕਿ ਮੈਂ ਪਹਿਲਾਂ ਵੀ ਇੱਕ ਵਾਰੀ ਨਿਊਟਰੀ ਲਿਆਂਦੀ ਸੀ, ਨਿਊਟਰੀ ਦੇ ਪੈਕਟ ਦੇ ਵਿੱਚੋਂ ਨਿਕਲਦਾ ਏ।
ਹਾਂ, ਥੋੜਾ ਜਿਹਾ ਪਾ ਦਿੰਦੇ।
ਜਿੱਦਾਂ ਮੈਗੀ ਦੇ ਪੈਕਟ 'ਚ ਮਸਾਲਾ ਨਹੀਂ ਨਿਕਲਦਾ, ਉਦਾਂ ਹੀ ਇਹ ਨਿਊਟਰੀ ਦੇ ਪੈਕਟ ਦੇ ਵਿੱਚ ਮਸਾਲਾ ਨਿਕਲਦਾ, ਨਿਊਟਰੀ ਮਸਾਲਾ।
ਤੇ ਹੁਣ ਆ ਜਿਹੜੀ ਆਪਾਂ ਨਿਊਟਰੀ ਭਿਉਂ ਕੇ ਰੱਖੀ ਸੀ, ਇਹਨੂੰ ਵੀ ਆਪਾਂ ਵਿੱਚ ਪਾ ਦਾਂਗੇ। ਪਹਿਲਾਂ ਇਹਨੂੰ ਭੁੰਨ ਲਾਂਗੇ, ਕਿਉਂਕਿ ਪਾਣੀ ਦੇ ਵਿੱਚ ਭਿਉਣ ਦੇ ਨਾਲ ਵੇਖੋ ਸਾਡੀ ਨਿਊਟਰੀ ਜਿਹੜੀ ਆ ਉਹ ਕਿਸ ਤਰ੍ਹਾਂ ਫੁੱਲ ਗਈ ਆ। ਤੇ ਪੈਕਟ ਵਾਲੀ ਵਧੀਆ ਨਿਊਟਰੀ ਲਿਆਂਦੀ ਸੀ ਆਪਾਂ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਸੀਂ ਸਾਡੇ ਤਰੀਕੇ ਨਾਲ ਕੌਣ ਕੌਣ ਸਬਜ਼ੀ ਬਣਾਉਂਦਾ। ਸਬਜ਼ੀ ਇਸ ਤਰੀਕੇ ਨਾਲ ਬਣਾ ਕੇ ਵੇਖਿਓ।
ਮੰਮੀ, ਇਹ ਸੁੱਕੀ ਬਣੂਗੀ, ਰੱਸੇ ਵਾਲੀ ਬਣੂਗੀ?
ਨਹੀਂ, ਰੱਸੇ ਵਾਲੀ ਬਣਾਉਣੀ ਆ।
ਏਦਾਂ ਨਿਊਟਰੀ ਭੁੰਨਣ ਨਾਲ ਇਹ ਹੁੰਦਾ ਕਿ ਨਿਊਟਰੀ ਕਰਾਰੀ ਬਣਦੀ।
ਹਾਂ।
ਨਾਲੇ ਜਿਹੜਾ ਨਮਕ ਹੁੰਦਾ ਨਿਊਟਰੀ ਦੇ ਵਿੱਚ ਰਚ ਜਾਂਦਾ, ਮੁੜ ਕੇ ਫਿੱਕੀ ਫਿੱਕੀ ਬਣਦੀ ਆ।
ਆਲੂ ਨਿਊਟਰੀ ਦੀ ਸਬਜ਼ੀ ਜਿਹੜੀ ਆ, ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ। ਤੇ ਆਲੂ ਤੇ ਵੈਸੇ ਬੱਚਿਆਂ ਨੂੰ ਖਾਣੇ ਚਾਹੀਦੇ ਆ, ਨਿਊਟਰੀ ਸੋਇਆਬੀਨ ਵੀ ਬੱਚਿਆਂ ਨੂੰ ਖਾਣੀ ਚਾਹੀਦੀ ਆ। ਹੁਣ ਵਿੱਚ ਪਾ ਦਾਂਗੇ ਆਪਾਂ ਜਿਹੜੇ ਆਲੂ ਆ।
ਕਿਉਂ, ਬਣੀ ਕਿ ਨਹੀਂ ਗੱਲਬਾਤ ਪੂਰੀ?
ਇਹਨੂੰ ਆਪਾਂ ਥੋੜਾ ਜਿਹਾ ਮਿਕਸ ਕਰ ਲਾਂਗੇ।
ਆਲੂ ਵੀ ਭੁੱਜ ਜਾਣਗੇ ਤੇ ਹੁਣ ਵਿੱਚ ਬਾਅਦ ਚ ਪਾਣੀ ਪਾਵਾਂਗੇ।
ਆਲੂ ਇੱਕ ਵਾਰੀ ਸਾਡੇ ਤਰੀਕੇ ਨਾਲ ਤੁਸੀਂ ਬਣਾ ਕੇ ਵੇਖਿਓ।
ਜਿਹੜਾ ਖਾਊਗਾ ਆਲੂ ਤੇ ਮੈਂ ਨਾ ਛੱਡ ਦੋ ਗੱਲ ਤੁਸੀਂ, ਗੱਲ ਨਹੀਂ ਬਣੀ, ਪਰ ਅਸੀਂ ਆਲੂਆਂ ਦੀ ਪੂਰੀ ਗੱਲ ਬਣਾਉਣੀ ਆ ਤੜਕੇ ਲਾ ਲਾ ਕੇ।
ਹੁਣ ਵਿੱਚ ਆਪਾਂ ਪਾਵਾਂਗੇ ਪਾਣੀ। ਪਾਣੀ ਆਪਾਂ ਗਰਮ ਕਰਕੇ ਪਾਇਆ ਕਿ ਸਬਜ਼ੀ ਜਿਹੜੀ ਸਾਡੇ ਆਲੂ ਵੀ ਪਹਿਲਾਂ ਹੀ ਹੋਏ ਆ, ਭੁੱਜੇ ਆ। ਤੇ ਗੈਸ ਇੱਧਰੋਂ ਬੰਦ ਕਰ ਦਿੰਦੇ ਆ। ਤੇ ਗਰਮ ਪਾਣੀ ਨਾਲ ਕੀ ਹੋਊਗਾ ਕਿ ਸਬਜ਼ੀ ਜਿਹੜੀ ਉਹ ਜਲਦੀ ਬਣੂਗੀ ਥੋੜਾ ਜਿਹਾ।
ਤੇ ਤੁਸੀਂ ਪਾਣੀ ਜਿਹੜਾ ਵਾ ਉਹ ਆਪਣੇ ਹਿਸਾਬ ਨਾਲ ਪਾਉਣਾ, ਜਿਸ ਤਰ੍ਹਾਂ ਦੇ ਤੁਸੀਂ ਆਲੂ ਰੱਖਣੇ ਆ।
ਹੁਣ ਮੰਮੀ ਇਹਨੂੰ ਕਿੰਨੇ ਚਿਰ ਵਾਸਤੇ ਰਿੰਨ੍ਹਣਾ?
ਇਹਨੂੰ ਬਸ 5 ਮਿੰਟ ਵਾਸਤੇ, ਕਿਉਂਕਿ ਆਲੂ ਤੇ ਉਬਲੇ ਹੀ ਆ।
ਤੇ ਇਹਨੂੰ ਏਦਾਂ ਰੱਖ ਦੇਣਾ ਕਿ ਉੱਤੇ ਢੱਕਣਾ ਪਲੇਟ ਦੇ ਨਾਲ?
ਹਾਂ, ਪਲੇਟ ਨਾਲ ਢੱਕ ਕੇ।
ਤੇ ਹੁਣ ਚੈੱਕ ਕਰਦੇ ਆ, ਬਣ ਗਈ ਹੋਣੀ ਸਬਜੀ। ਬਣ ਗਈ ਲੱਗਦਾ ਹਨਾ ਮੈਂ।
ਹਾਂ, ਸਬਜ਼ੀ ਸਾਡੀ ਤਿਆਰ ਹੋ ਗਈ ਆ ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਬੰਦ ਤੇ ਡੂੰਘੇ ਦੇ ਵਿੱਚ ਕੱਢਦੇ ਆ।
ਲੋ ਜੀ, ਸਬਜੀ ਹੋ ਗਈ ਹੈ ਤਿਆਰ। ਵੇਖੋ ਸਬਜੀ ਦਾ ਰੰਗ ਤੇ ਵੇਖੋ ਸਬਜੀ ਦਾ ਢੰਗ, ਕਿੱਡੀ ਸੋਹਣੀ ਲੱਗਣ ਡਈ ਸਬਜੀ। ਤੇ ਆਲੂ ਵੇਖੋ ਕਿੰਨੇ ਰਸੀਲੇ ਬਣੇ ਆ ਤੇ ਸਬਜੀ ਬਹੁਤ ਵਧੀਆ ਬਣੀ, ਖਾ ਕੇ ਵੇਖੀ, ਸਵਾਦ ਵੀ ਬੜੀ ਹੈ। ਤੇ ਇਹਨੂੰ ਭਾਵੇਂ ਰੋਟੀ ਨਾਲ ਖਾਓ, ਭਾਵੇਂ ਪੂੜੀ ਨਾਲ ਖਾਓ, ਭਾਵੇਂ ਚੌਲਾਂ ਨਾਲ ਖਾਓ, ਭਾਵੇਂ ਲੂਣ ਵਾਲੇ ਚੌਲਾਂ ਨਾਲ ਖਾਓ, ਜਿੰਨਾ ਮਰਜ਼ੀ ਖਾਓ, ਹਰ ਚੀਜ਼ ਨਾਲ ਇਹਦਾ ਰਲ ਜਾਂਦਾ ਕੰਬੀਨੇਸ਼ਨ।
ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਆਲੂ ਨਿਊਟਰੀ ਦੀ ਸਬਜ਼ੀ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣੀ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਤੇ ਸਬਸਕ੍ਰਾਈਬ ਦੱਬ ਕੇ ਕਰੋ ਤੇ ਸਪੋਰਟ ਕਰੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।